ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel Jot Dairy Farming ਦੇ ਵਿੱਚ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪਾਸ ਵਾਲਾ ਘੰਟੇ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਤੁਸੀਂ ਵੀਡੀਓ ਤਾਂ ਦੇਖ ਲੈਂਦੇ ਹੋ, ਤੁਹਾਡੇ ਸਹਿਯੋਗ ਦੀ ਲੋੜ ਆ ਸਾਨੂੰ। ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਦੋਸਤੋ, ਇਦਾਂ ਦੀਆਂ ਵੀਡੀਓ ਆਪਣੇ ਤੋਂ ਐਡ ਕਰਵਾਉਣੀਆਂ ਹੋਣ, ਆਪਣੇ ਚੈਨਲ ਦਾ ਨੰਬਰ ਹੈਗਾ ਜੀ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਸਤੱਤਰ ਅੱਸੀ। ਅੱਜ ਆਪਾਂ ਦੋਸਤੋ ਤੁਹਾਨੂੰ ਇੱਕ ਚੰਗੇ ਹਵਾਨੇ ਵਾਲੀ ਗਾਂ ਦਿਖਾ ਰਹੇ ਹਾਂ, ਦੂਜੇ ਸੂਏ ਆ। ਪਸ਼ੂ ਮੰਡੀ ਡੱਬਵਾਲੀ ਦੇ ਵਿੱਚ ਇਹ ਸੇਲ ਵਾਸਤੇ ਆਈ ਆ। ਤੁਹਾਨੂੰ ਪਤਾ ਹੀ ਆ, ਪੰਜਾਬ ਦੇ ਵਿੱਚ ਇਹ ਮੰਡੀ ਨੰਬਰ ਇੱਕ ਤੇ ਲੱਗਦੀ ਆ ਜੀ। ਬਾਕੀ ਦੀ ਆਪਾਂ ਡਿਟੇਲ ਬਾਈ ਜੀ ਹੋਰਾਂ ਨੂੰ ਪੁੱਛਾਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ ਜੀ।
ਨਾਮ ਬੇਅੰਤ ਸਿੰਘ ਜੀ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ।
ਬੇਅੰਤ ਸਿੰਘ, ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ ਹਾਂਜੀ।
ਕਿੰਨਵੇਂ ਸੂਏ ਆਪਣੀ ਇਹ ਵੈੜ ਆ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਜੀ।
ਹਾਂਜੀ।
ਠੀਕ ਆ ਜੀ। ਪਹਿਲੇ ਸੂਏ ਕਿੰਨਾ ਦੁੱਧ ਕੱਢਿਆ ਸੀਗਾ ਜੀ?
ਪੱਚੀ ਛੱਬੀ ਕਿਲੋ ਦੁੱਧ ਦਿੱਤਾ ਜੀ ਖੁੱਲ੍ਹਾ ਦੁੱਧ।
ਠੀਕ ਆ ਬਾਈ ਜੀ, ਵਪਾਰ ਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ, ਵਪਾਰ ਦਾ ਕੰਮ ਕਰ।
ਠੀਕ ਆ ਜੀ। ਹੁਣ ਕਿੰਨਾ ਦੁੱਧ ਇਸ ਦੇ ਥੱਲੇ ਜੀ?
ਹੁਣ ਵੀਹ ਕਿਲੋ ਗੋਲਾ ਤਿਆਰ ਹੈ ਜੀ, ਤਿੰਨਾਂ ਦਿਨਾਂ ਦੀ ਸੂਈ ਹੈ।
ਵੀਹ ਕਿਲੋ ਤਿਆਰ ਆ ਜੀ।
ਹਾਂਜੀ।
ਠੀਕ ਆ, ਲੀਟਰ ਮਾਰ ਕੇ ਦਿਓਗੇ ਜੀ?
ਜਮਾ ਸੰਡੇ ਤੋਲਮਾ ਜੀ, ਕੱਲ ਸੂਈ ਹੈ।
ਠੀਕ ਆ ਜੀ। ਇਹਦੇ ਮਗਰ ਬੱਚਾ ਕੀ ਆ ਜੀ?
ਮਗਰ ਵੱਛੀ ਹੈ ਜੀ,
ਵੱਛੀ ਆ ਜੀ। ਕਿਹੜੇ ਸੀਮਨ ਦੀ ਆ ਜੀ?
ਡੈਨਮਾਰਕ ਦੀ ਹੈ ਚਾਲੀ ਇੱਕ ਸੌ ਸੋਲਾਂ ਦੀ।
ਚਾਲੀ ਇੱਕ ਸੌ ਸੋਲਾਂ ਡੈਨਮਾਰਕ।
ਹਾਂਜੀ।
ਦੋਸਤੋ, ਤੁਹਾਨੂੰ ਗਾਂ ਦਿਖਾ ਰਹੇ ਆ, ਬਾਕੀ ਤੁਸੀਂ ਦੇਖ ਕੇ ਆਪ ਹੀ ਪਾਸ ਕਰਨੀ ਹੁੰਦੀ ਆ। ਹਵਾਨਾ ਦੋਸਤੋ ਬਹੁਤ ਤਗੜਾ ਹੈ, ਜਿੰਨਾ ਬਾਈ ਜੀ ਹੋਰਾਂ ਨੇ ਦੁੱਧ ਦੱਸਿਆ ਤਕਰੀਬਨ ਜ਼ਰੂਰ ਨਿਕਾਲੂਗੇ ਇਹ। ਬਾਈ ਜੀ, ਆਪਣਾ ਨੰਬਰ ਦੱਸਿਓ।
ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ।
ਬਾਹਠ ਅੱਠ ਸੌ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸੌ ਸਤਾਨਵੇਂ।
ਹਾਂਜੀ।
ਠੀਕ ਹੈ ਜੀ। ਇੱਕ ਵਾਰ ਐਡਰੈਸ ਵੀ ਦੱਸ ਦਿਓ ਆਪਦਾ।
ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ, ਠੀਕ ਹੈ ਜੀ। ਰੇਟ ਕੀ ਕਰ ਰਹੇ ਹੋ ਬਾਈ ਜੀ ਦਾ?
ਰੇਟ ਇਹਦਾ ਪਚਾਸੀ ਹਜ਼ਾਰ ਰੁਪਈਆ ਜੀ।
ਪਚਾਸੀ ਹਜ਼ਾਰ। ਥੋੜ੍ਹਾ ਜ਼ਿਆਦਾ ਨਹੀਂ ਕਰ ਰਹੇ ਜੀ?
ਮਾਨਤਾਨ ਕਰ ਦਾਂਗੇ ਜੀ ਗਾਹਕ ਆਏ ਤਾਂ।
ਠੀਕ ਆ ਜੀ।
ਬੈੜ ਵੀ ਚੰਗੀ ਆ।
ਹਾਂਜੀ ਦੋਸਤੋ, ਵੈੜ ਚੰਗੀ ਆ, ਵਪਾਰ ਦਾ ਕੰਮ ਕਰਦੇ ਆ। ਤੁਸੀਂ ਇਹਨਾਂ ਕੋਲ ਜਾ ਕੇ ਤਸੱਲੀ ਕਰਕੇ ਆਪਦੀ ਆਪ ਤਸੱਲੀ ਕਰਨੀ ਹੈ। ਸਾਡਾ ਮਕਸਦ ਤਾਂ ਵੀਡੀਓ ਪਾਉਣ ਦਾ ਹੁੰਦਾ ਜੀ, ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਆ ਕਰੋ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।